ਡਿਜ਼ਾਈਨ ਹੈ ਕਿ ਐਨਕਾਂ ਲਾ ਕੇ ਦੇਖਣਾ ਪੈ ਗਿਆ ਜੀ ਭਾਜੀ, ਸਹੀ ਗੱਲ ਹੈ।
ਸਹੀ ਗੱਲ
ਸਹੀ ਗੱਲ ਆ ਭਾਜੀ, ਜਮਾ ਸਹੀ ਗੱਲ ਹੈ।
ਸਾਰਾ ਰੇਸ਼ਮ ਦਾ ਕੰਮ ਹੈ, ਕੋਈ ਸਿੱਪੀ ਨਹੀਂ, ਕੋਈ ਸਟੋਨ ਨਹੀਂ, ਬੁਟੀਕ ਦਾ ਪੀਸ ਹੈ, ਯਕੀਨ ਮੰਨਿਓ ਕੱਪੜਾ।
ਰਜਤ ਜੀ, ਡਿਜ਼ਾਈਨ ਨਾਲੋਂ ਤਾਂ ਪ੍ਰਦੀਪ ਜੀ ਚਮਕੇ ਪਏ ਆ
ਉਹ
ਆ
ਵਾਧੂ। ਦੇਖ ਤਾਂ ਸਹੀ ਭੈਣ,
ਸਰ
ਪੂਰੇ
ਸ਼ਾਹਰੁਖ ਖਾਨ ਲੱਗਦਾ ਓਏ,
ਡਿਜ਼ਾਈਨ ਹੀ ਡਿਜ਼ਾਈਨ ਹੀ
ਪੂਰੇ ਚਮਕ ਰਿਹਾ।
ਸ਼ਾਹਰੁਖ ਖਾਨ।
ਇੰਨੇ ਸੋਹਣੇ ਸੋਹਣੇ ਡਿਜ਼ਾਈਨ ਹੈ, ਥ੍ਰੀ ਡੀ ਡਿਜ਼ਾਈਨ ਕਿ ਐਨਕਾਂ ਲੈਣੇ ਪਏ ਭਾਜੀ। ਨੰਬਰ ਦੋ ਤੇ ਨੈਕ ਹੈ, ਵੀ ਨੈਕ ਦੇ ਉੱਪਰ ਹੈ ਜੀ। ਕੋਟਨ ਦਾ ਸੂਟ ਹੈ ਬਗੈਰ ਲੋਨ ਤੋਂ।
ਦੁਪੱਟਾ ਵੀ ਨਾਲ ਹੈ ਜੀ। ਆ ਲਓ, ਆ ਆ ਗਿਆ ਦੁਪੱਟਾ ਇਹਦਾ।
ਫੈਂਸੀ ਭਾਜੀ, ਚੈੱਕ ਕਰਾਓ ਦੁਪੱਟਾ ਦਾ।
ਦੁਪੱਟਾ
ਮਸ਼ੀਨ ਦਾ ਦੁਪੱਟੇ ਪਰ ਥ੍ਰੈਡ ਦਾ ਵਰਕ ਭਾਜੀ, ਮਸ਼ੀਨ ਦੇ ਦੁਪੱਟੇ ਪਰ ਥ੍ਰੈਡ ਦਾ ਵਰਕ ਭਾਜੀ। ਤੇਤੀ ਸੌ ਆ ਜਾਏਗਾ ਭਾਜੀ, ਅੱਧੇ ਰੇਟ ਭਾਜੀ, ਅੱਧੇ ਰੇਟ ਭਾਜੀ,
ਅੱਛਾ ਜੀ, ਕੀ ਰੇਟ ਹੈ ਭਾਜੀ? ਪੰਜਾਹ ਪਰਸੈਂਟ ਆਫ, ਯਾਨੀ ਕਿ ਸਾਢੇ ਸੋਲਾਂ ਸੌ।
ਸਾਢੇ ਸੋਲਾਂ ਸੌ ਰੁਪਏ ਸੂਟ ਹੈ ਤੇ ਤੁਹਾਡਾ ਮਨ ਖੁਸ਼ ਹੋ ਜੂ ਕਲਰ ਦੇਖ ਕੇ। ਏਡੇ ਪਿਆਰੇ ਪਿਆਰੇ ਕਲਰ ਆ ਭਾਜੀ, ਕਲਰ ਦੀਆਂ ਧਾਰੋ।
ਲਓ ਜੀ, ਕਲਰ ਲਓ ਪਹਿਲਾਂ ਤੁਸੀਂ ਇਸ ਡਿਜ਼ਾਈਨ ਦੇ ਕਲਰ ਲਓ ਵੀਰੇ। ਆਹ ਦੇਖੋ, ਆਹ ਚਾਰ ਕਲਰ ਇਸ ਡਿਜ਼ਾਈਨ ਦੇ ਆਏ। ਅਗਲਾ ਜਿਹੜਾ ਡਿਜ਼ਾਈਨ ਆਇਆ ਜੀ,
ਪ੍ਰਦੀਪ ਭਾਜੀ, ਆ ਮਾੜੀ ਐਨਕਾਂ ਸਾਹਿਲ ਨੂੰ ਵੀ ਦੇ ਦਿਓ, ਇਹ ਵੀ ਪਾ ਲੂਗਾ।
ਉਹ ਕਿਉਂ ਭਾਜੀ ਝੇਡਾ ਕਰਦੇ ਹੋ?
ਲਓ ਭਾਜੀ ਲਓ, ਲੈ ਲੈ ਭਾ, ਲੈ ਲੈ ਭਾ, ਲੈ ਲੈ।
ਲਾਓ ਜੀ ਸੂਟ।
ਇੱਕ ਤਾਂ ਮੂੰਹ ਨਿੱਕਾ, ਉੱਤੋਂ ਤੁਸੀਂ ਐਨਕਾਂ ਪਵਾਈ ਜਾਂਦੇ ਹੋ ਯਾਰ।
ਹਾਂ ਭਾਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ।
ਭਾਜੀ, ਸੂਟ ਤੁਸੀਂ ਐਵੇਂ ਦੇ ਦਿਖਾਣੇ ਐਨਕਾਂ ਵਾਲੇ।
ਆਹ ਲਓ ਭਾਜੀ, ਹੋਰ ਦੱਸੋ, ਸਹੀ ਲੱਗਦੀ ਹੈ ਭਾਜੀ?
ਆਹ ਦੇਖੋ,
ਮੈਂ ਕਹਿੰਦਾ ਬਿਲਕੁਲ ਸਹੀ ਭਾਜੀ।
ਸਹੀ ਲੱਗ ਰਹੀ ਹੈ ਭਾਈ, ਸਹੀ ਲੱਗ ਰਹੀ।
ਦੇਖਿਓ ਕਿਤੇ ਕਾਰਟੂਨ ਜਿਹਾ ਬਣਾ ਕੇ ਬਿਠਾ ਦਿਓ।
ਨਹੀਂ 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 ਨਹੀਂ, ਇਹੋ ਜਿਹੀ ਗੱਲ ਨਹੀਂ ਭਾਜੀ। ਦੇਖੋ ਡਿਜ਼ਾਈਨ ਦੇਖੋ ਜੀ, ਥ੍ਰੈਡ ਦਾ ਕੋਈ ਸਿੱਪੀ ਨਹੀਂ, ਕੋਈ ਸਟੋਨ ਨਹੀਂ, ਥ੍ਰੈਡ ਦਾ ਕੰਮ ਕੀਤਾ ਹੈ, ਰੇਸ਼ਮ ਦਾ ਕੰਮ ਹੈ, ਸਾਰਾ ਰੇਸ਼ਮ ਜਿਹੜਾ ਹੈ, ਟੋਟਲ ਰੇਸ਼ਮ ਜਿਹੜਾ ਹੈ, ਵੀ ਨੈਕ ਹੈ ਭਾਜੀ।
ਲਓ ਜੀ, ਸਾਰਾ ਧਾਗੇ ਦਾ ਕੰਮ,
ਜੇ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਵੀ ਰੇਸ਼ਮ ਭਾਜੀ।
ਬਿਲਕੁਲ ਮਸ਼ਲੀਨ ਦੇ ਉੱਤੇ ਰੇਸ਼ਮ ਦਾ ਕੰਮ।
ਲਓ ਕੰਮ ਦੇਖੋ ਭਾਜੀ।
ਤੇ ਭਾਜੀ ਇੱਕ ਗੱਲ ਹੋਰ ਦੱਸਾਂ, ਐਨਕਾਂ ਲਾ ਕੇ ਤਾਂ ਡਿਜ਼ਾਈਨ ਹੋਰ ਵੀ ਸੋਹਣਾ ਲੱਗਣ ਲੱਗ ਗਿਆ ਭਾਜੀ।
ਹਾਂਜੀ ਭਾਜੀ। ਭਾਜੀ ਥ੍ਰੀ ਡੀ ਹੈ, ਥ੍ਰੀ ਡੀ, ਐਨਕਾਂ ਲੈਣੇ ਪੈ ਗਏ ਭਾਜੀ।
ਆਹ ਲਓ ਜੀ, ਆਹ ਲਓ ਜੀ, ਆਹ ਸਾਰੇ ਕਲਰ ਵੀਰੇ ਅਵੇਲੇਬਲ ਹੈ। ਜਿਵੇਂ ਕਿ ਤੁਹਾਨੂੰ ਪਤਾ ਗੋਠੀ ਵਾਲਿਆਂ ਦੇ ਬ੍ਰਾਂਡ ਮਾਲ ਮਿਲਦਾ ਰਹਿੰਦਾ ਹੈ, ਠੀਕ ਹੈ ਜੀ, ਨਵੀਂ ਤੋਂ ਨਵੀਂ ਆਈਟਮ ਆਉਂਦੀ ਰਹਿੰਦੀ ਹੈ।
ਸਾਰੇ ਹੀ ਡਿਜ਼ਾਈਨ ਨਵੇਂ।
ਬਿਲਕੁਲ ਜੀ, ਬਿਲਕੁਲ
ਉਹ ਸਭ ਨਾਲ ਵੱਡੀ ਗੱਲ ਕੀ ਰੇਟ ਹੈ ਨਾਰਮਲ ਭਾਜੀ, ਨਾਰਮਲ ਰੇਟਾਂ ਤੇ ਪੰਜਾਹ ਪਰਸੈਂਟ ਡਿਸਕਾਊਂਟ ਹੈ ਭਾਜੀ।
ਬਿਲਕੁਲ ਜੀ, ਬਿਲਕੁਲ। ਜਿਵੇਂ ਕਹਿ ਰਹੇ ਆ ਭਾਈ ਸਾਹਿਬ, ਨਾਰਮਲ ਰੇਟ ਨੇ, ਪੰਜਾਹ ਪਰਸੈਂਟ ਆਫ ਦਾ ਮੇਲਾ ਲੱਗ ਚੁੱਕਿਆ ਹੈ ਔਰ ਨਵੀਂ ਤੋਂ ਨਵੀਂ ਵੈਰਾਈਟੀ ਆ ਰਹੀ ਹੈ। ਕਾਲਾ ਚਸ਼ਮਾ ਜੱਚਦਾ ਹੈ, ਜੱਚਦਾ ਹੈ ਗੋਰੇ ਮੁਖੜੇ ਤੇ।
ਐ ਤੇਰੀ Like share comment ਜ਼ਰੂਰ ਕਰਿਓ ਜੀ।
ਤੇ ਵੀਡੀਓ ਨੂੰ ਕਰ ਦਿਓ like, share.
ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਮੈਂ ਕਰ ਲਿਆ ਆਪਦਾ ਕੰਮ, ਗੋਠੀ ਵਾਲਿਆਂ ਤੋਂ ਹਟ ਕੇ ਆਪਦੀ ਦੁਕਾਨ ਕੀਤੀ ਹੈ, ਸ਼ਾਪ ਨਵੀਂ ਕੀਤੀ ਹੈ। ਆਹ ਡਿਜ਼ਾਈਨ ਦਿਖਾ ਦਿਓ, ਹਜ਼ਾਰ ਰੁਪਏ ਦਾ ਸੂਟ ਲੈ ਕੇ ਆਏ ਵੀਰੇ, ਨਵੇਂ ਡਿਜ਼ਾਈਨ ਲੈ ਕੇ ਆਏ ਆਂਗਾ।
ਕਿੰਨੇ ਦਾ ਵੇਚੇਗਾ ਵੀਰੇ?
ਹਜ਼ਾਰ ਰੁਪਏ ਦਾ ਲੈ ਕੇ ਆਏ ਵੀਰੇ, ਪੰਦਰਾਂ ਸੌ ਦਾ ਵੇਚੂੰਗਾ, ਬਾਰਾਂ ਸੌ, ਪੰਦਰਾਂ ਸੌ।
ਓਹੋ, ਰਿਹਾ ਨਾ ਫੁੱਦੂ ਦਾ ਫੁੱਦੂ ਯਾਰ ਤੂੰ।
ਕਿਵੇਂ ਭਾਜੀ?
ਉਹ ਆਹ ਦੇਖ, ਆਹ ਸੇਮ ਡਿਜ਼ਾਈਨ ਸਾਢੇ ਛੇ ਛੇ ਸੌ ਗੋਠੀ ਵਾਲਿਆਂ ਦੇ ਮਿਲੀ ਜਾਂਦੇ ਆ।
ਕੀ ਗੱਲ ਕਰਦੇ ਹੋ ਭਾਜੀ?
ਆਹ ਚੈੱਕ ਕਰ ਲੈ, ਆ ਲੈ ਸਾਢੇ ਛੇ ਛੇ ਸੌ ਦੇ।
ਭਾਜੀ ਮੈਂ ਤਾਂ ਬਾਹਰੋਂ ਲੈ ਕੇ ਆਇਆ ਮਾਲ ਸਸਤਾ ਕਰਕੇ, ਵੀ ਮੈਨੂੰ ਸਸਤਾ ਕਰਕੇ ਦਿੱਤਾ ਜੀ।
ਉਹ ਤੂੰ ਜਾ ਪਰਾਂ, ਆ ਲੈ, ਆ ਚੱਕ,
ਅੱਛਾ ਜੀ,
ਉਹ
ਆ ਲੈ।
ਮੈਨੂੰ ਗੋਠੀ ਵਾਲਿਆਂ ਦੇ
ਤੈਨੂੰ ਫੁੱਦੂ ਬਣਾਦਾ ਵੀਰੇ
ਬੇਹੋਸ਼ ਨਾ ਹੋ ਜੀ, ਬੇਹੋਸ਼ ਨਾ ਹੋ ਜੀ ਵੀਰ, ਬੇਹੋਸ਼ ਨਾ
ਵਾਪਸ ਹੀ ਆਣਾ ਪਊਗਾ ਫਿਰ।
ਤੈਨੂੰ।
ਹੋ ਜੀ।
ਉਹ ਭਾਜੀ ਮੈਂ ਤਾਂ ਡੇਢ ਦੋ ਲੱਖ ਦਾ ਮਾਲ ਲਿਆਇਆ ਜੀ।
ਕੰਪਨੀ ਵੀ ਮਿਲਾ ਲਾ, ਕੰਪਨੀ ਵੀ ਸੇਮ ਹੈ ਵੀਰੇ। ਸਟਿੱਕਰ ਮਿਲਾ, ਸਟਿੱਕਰ ਮਿਲਾ, ਫਿਰ ਕਹੇਗਾ ਉਹਨਾਂ ਦਾ ਬਾਜ਼ਾਰੂ ਮਾਲ ਹੈ, ਦੇਸੀ ਮਾਲ, ਅੰਮ੍ਰਿਤਸਰੀ ਮਾਲ ਹੈ।
ਹਾਂ,
ਆਹ ਦਿਖਾ ਦਿਓ ਜੀ,
ਹਾਂ,
ਇਹ ਇੰਸਟਾ ਤੇ
ਸੇਮ ਚੀਜ਼ ਹੈ। ਮੈਂ ਲੈ ਕੇ ਆਇਆ ਹਜ਼ਾਰ ਸੌ ਹਜ਼ਾਰ ਦਾ ਸੂਟ ਤੇ ਇਹ ਦੇ ਰਹੇ ਆ ਛੇ ਸੌ ਪਚੱਤਰ ਰੁਪਏ ਦਾ ਸੂਟ।
ਉਹ ਵੀਰੇ ਇੰਸਟਾਗ੍ਰਾਮ ਤੇ ਜਿਹੜੇ ਵੀਡੀਓ ਵਾਲੇ ਬਣਾ ਰਹੇ ਆ ਫੁੱਦੂ, ਬਾਈ ਦਾ ਵੀ ਫੁੱਦੂ ਖਿੱਚਤਾ ਕਿਸੇ ਨੇ, ਤੇ ਇਹ ਗੋਠੀ ਵਾਲਿਆਂ ਦੇ ਹੀ ਵਾਪਸ ਆਣਾ ਪੈਣਾ ਇਹਨੂੰ।
ਬਾਈ ਜੀ ਮੈਂ ਤਾਂ ਮਾਲ ਲਿਆਇਆ ਇਕੱਠਾ, ਮੈਂ ਕਿਹਾ ਆਪਦਾ ਕੰਮ ਕਰਾਂਗੇ, ਇਹ ਤਾਂ ਮੇਰੀ ਢੂਹੀ ਵੱਜ ਗਈ।
ਉਹ ਘਬਰਾਹਟ ਹੋ ਗਈ ਉਹਨੂੰ, ਚੱਕਰ ਆ ਰਿਹਾ, ਘਬਰਾਹਟ ਹੋ
ਉਹ ਉਹ
ਬਾਈ ਜੀ ਮੇਰੀ ਤਾਂ ਢੂਹੀ ਵੱਜ ਗਈ ਮੇਰੇ ਤਾਂ।
ਗਈ ਉਹਨੂੰ। ਉਹ ਦੇਖ ਲੈ, ਘਬਰਾਹਟ ਹੋ ਗਈ ਉਹਨੂੰ,
ਉਹ ਖੜ ਜਾ, ਤੇਰਾ ਚੱਕਰ ਦੂਰ ਕਰ ਦਿੰਨੇ
ਬਾਈ
ਪਾਣੀ ਪਿਆ
ਯਾਰ।
ਜੀ
ਇਹਨੂੰ।
ਉਹ ਤੂੰ ਚੱਕਰ ਨਾ ਖਾ ਜੀ, ਚੱਕਰ ਨਾ ਖਾ ਜੀ
ਵਾਪਸ ਕਰ ਲੈਣਗੇ ਮਾਲ।
ਪਾਣੀ ਪਿਆ ਇਹਨੂੰ, ਪਾਣੀ
ਭਰਾ, ਚੱਕਰ ਨਾ ਖਾ ਜੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਭਾਜੀ,
ਪਾਣੀ ਪਿਆ, ਮਾਰ
ਇਹ ਆ ਲੈ,
ਆ ਤਾਂ ਕੰਮ ਹੀ ਟੇਢਾ ਕਰਾਤਾ
ਛਿੱਟਾ ਇਹਦੇ।
ਆ ਲੈ ਭਰਾ, ਤੂੰ ਪਾਣੀ ਪੀ ਯਾਰ, ਆ ਲੈ, ਚੱਕਰ ਨਾ ਖਾਇਆ।
ਆ ਤਾਂ।
ਉਹ ਬੰਦੇ ਨੂੰ ਟੈਨਸ਼ਨ ਹੋ ਗਈ, ਐਡਾ ਇੱਕਦਮ ਲੈ ਆਇਆ ਮਾਲ ਮਹਿੰਗਾ, ਟੈਨਸ਼ਨ ਹੋ ਹੀ ਜਾਂਦੀ ਹੈ।
ਬਾਈ, ਮੈਂ ਦੋ ਢਾਈ ਲੱਖ ਰੁਪਇਆ ਲਾਇਆ ਮਾਲ ਤੇ ਯਾਰ।
ਉਹ ਚੱਲ ਕੋਈ ਨਹੀਂ, ਕੋਈ ਨਹੀਂ, ਤੇਰਾ ਫਾਇਦਾ ਕਰਾ ਦਾਂਗੇ। ਤੁਸੀਂ ਨਾ ਘਾਟਾ ਖਾ ਲਿਓ, ਤੁਸੀਂ ਗੋਠੀ ਵਾਲਿਆਂ ਦੇ ਹੀ ਆਉਣਾ। ਸਾਢੇ ਛੇ ਛੇ ਸੌ ਦੇ ਸੂਟ ਮਿਲਦੇ ਪਏ ਆ ਜੀ ਇਹ ਪਿਓਰ ਦੁਪੱਟੇ ਦੇ ਨਾਲ। ਔਰ ਆ ਲਿਆ ਫਿੱਟ ਮੁੰਡੇ ਧਾਂਗ ਜੀ, ਆ ਦੇਖਾ ਕਿੱਡੇ ਮਤਲਬ ਸੋਹਣੇ ਸੋਹਣੇ ਡਿਜ਼ਾਈਨ ਆ ਗਏ।
ਲਓ ਜੀ, ਗੋਠੀ ਵਾਲਿਆਂ ਤੋਂ ਘੱਟ ਕੋਈ ਨਹੀਂ ਦੇ ਸਕਦਾ ਰੇਟ ਵੀਰੇ।
ਆ ਲੋ, ਆ ਲੋ, ਆ ਲੋ।
ਮੈਂ ਲੈ ਕੇ ਆਇਆ ਹਜ਼ਾਰ ਬਾਰਾਂ ਸੌ ਰੁਪਏ ਦਾ ਰੇਟ, ਇਹ ਦੇ ਰਹੇ ਆ ਛੇ ਸੌ ਪੰਜਾਹ ਰੁਪਏ ਦਾ ਸਿਰਫ।
ਲੱਗ ਗਿਆ ਨਾ ਪਤਾ।
ਇਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ।
ਸੇਮ ਚੀਜ਼ ਹੈ, ਸੇਮ ਕੰਪਨੀ ਹੈ, ਸੇਮ ਕੁਆਲਿਟੀ ਹੈ।
ਉਹ ਉਹ ਇੱਧਰ ਖੋਲਣਾ ਸੀ ਜਾ ਯਾਰ, ਜਦ ਤੂੰ ਜਗ੍ਹਾ ਹੀ ਚੇਂਜ ਕਰ ਲਈ, ਮੈਂ ਸਾਹਮਣੇ ਖੋਲੀ ਜਾਂਦਾ ਹੈਗਾ।
ਇਹ ਇੱਧਰ ਵੀਰੇ, ਇੱਧਰ ਖੋਲੀ ਜਾਂਦੇ ਹੋ। ਭਾਜੀ, ਇਹ ਕਿਹੜੇ ਸੂਟ ਆ ਗਏ ਹੁਣ?
ਇਹ ਭਾਜੀ ਪਾਰਟੀ ਵੇਅਰ ਸੂਟ ਆ ਗਏ ਨੇ ਫੋਇਲ ਸਿਮਰ ਦੇ ਉੱਤੇ, ਬਿਲਕੁਲ ਨਵੇਂ ਨਵੇਂ ਕੱਪੜਿਆਂ ਦੇ ਉੱਤੇ।
ਇਹ ਤਾਂ ਬਾਹਲਾ ਹੀ ਘੈਂਟ ਡਿਜ਼ਾਈਨ ਹੈ ਵੀਰੇ।
ਟੋਟਲ ਸਿਪਲੀ ਦਾ ਕੰਮ ਹੈ, ਚੈੱਕ ਕਰੋ, ਟੋਟਲ ਸਿਪਲੀ ਦਾ, ਕੋਈ ਇਹਦੇ ਚ ਜਰੀ ਨਹੀਂ, ਤਿੱਲਾ ਨਹੀਂ, ਟੋਟਲੀ ਹੈਂਡ ਵਰਕ ਹੈ। ਤੇ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ।
ਕੀ ਬਾਤ ਹੈ ਜੀ, ਦੁਪੱਟੇ ਦੇ ਕੋਰਨਰ ਤੇ ਵੀਰੇ।
ਬਿਲਕੁਲ ਜੀ, ਅੱਜ ਮੈਂ ਸੋਚਿਆ ਪਾਰਟੀ ਵੇਅਰ ਸੂਟ ਹੀ ਦਿਖਾਉਣੇ ਆ, ਦਾਜਵਰੀ ਵਾਲੇ ਸੂਟ ਦਿਖਾਉਣੇ ਆ, ਕਢਾਈਆਂ ਕੁੜੀਆਂ ਵਾਲੇ ਆਮ ਸੂਟ ਬਹੁਤ ਦਿਖਾਤੇ, ਤੇ ਹੁਣ ਆਪਾਂ ਰੱਖੜੀ ਤੋਂ ਪਹਿਲਾਂ ਪਹਿਲਾਂ ਇਹਦੀ ਵੈਰਾਈਟੀ ਤੁਹਾਨੂੰ ਫੁੱਲ ਦਿਖਾਇਆ ਕਰਨੀ ਹੈ। ਆਹ ਦੇਖੋ, ਕਲਰ ਵੀ ਹੈਗੇ ਭਾਜੀ ਇਹਦੇ 'ਚ।
ਅੱਛਾ, ਕਲਰ ਵੀ ਹੈ ਵੀਰੇ।
ਹਾਂਜੀ ਭਾਜੀ, ਤਿੰਨ ਕਲਰ ਹੈ, ਤਿੰਨੇ ਕਲਰ ਬੜੇ ਸ਼ਾਨਦਾਰ ਹੈ। ਬਿਲਕੁਲ ਨਵੀਂ ਵੈਰਾਈਟੀ ਆ ਚੁੱਕੀ ਹੈ ਵੀਰੇ ਪਾਰਟੀ ਵੇਅਰ ਸੂਟਾਂ ਦੀ। ਜਿਹੜੀ ਮੇਰੀ ਭੈਣ ਨੇ ਮੈਰਿਜ ਦਾ ਕੱਪੜਾ ਖਰੀਦਣਾ ਹੈ, ਦਾਜਵਰੀ ਵਾਲੇ ਸੂਟ ਖਰੀਦਣੇ ਆ, ਤਾਂ ਗੋਠੀ ਵਰਲਡ ਵਾਈਡ ਤੇ ਜਰੂਰ ਵਿਜ਼ਿਟ ਕਰੋ ਨਵੀਂ ਤੋਂ ਨਵੀਂ ਵੈਰਾਈਟੀ ਲਈ।
ਭਾਜੀ, ਅੱਜ ਕਿਹੜੀ ਵੈਰਾਈਟੀ ਦਿਖਾਓਗੇ?
ਹਾਂਜੀ ਭਾਜੀ, ਅੱਜ ਮੈਂ ਪ੍ਰਿੰਟਾਂ ਪ੍ਰਿੰਟਾਂ ਨਾਲ ਹਟ ਕੇ ਆਈਟਮ ਲਿਆ, ਅੱਜ ਪ੍ਰਿੰਟ ਪ੍ਰਿੰਟ ਨਹੀਂ ਦਿਖਾਣੇਗੇ।
ਕਿਹੜੇ ਡਿਜ਼ਾਈਨ ਲਿਆਇਓ ਭਾਜੀ ਅੱਜ
ਭਾਜੀ ਅੱਜ ਮੈਂ ਲਿਆ ਪਾਰਟੀ ਵੇਅਰ ਦਾਜਵਰੀ ਵਾਲੇ ਸੂਟ।
ਨਵੇਂ ਕੱਪੜਿਆਂ ਦੇ?
ਮੈਂ ਕਿਹਾ ਜਮਾਂ ਨਵੇਂ ਕੱਪੜੇ ਰੱਖੜੀ ਤੋਂ ਪਹਿਲਾਂ ਆ ਚੁੱਕੇ ਨੇ ਆਪਣੇ ਕੋਲੇ।
ਦਿਖਾਓ ਭਾਜੀ, ਕਿਹੜੇ ਡਿਜ਼ਾਈਨ ਹੈ?
ਲਓ ਭਾਜੀ, ਆਹ ਦੇਖੋ, ਪਹਿਲਾਂ ਤੁਸੀਂ ਸੂਟ ਦਾ ਡਿਜ਼ਾਈਨ ਦੇਖੋ। ਆਹ ਦੇਖੋ, ਫੋਇਲ ਸਿਮਰ ਦੇ ਉੱਤੇ ਸਾਰਾ ਟੋਟਲੀ ਹੈਂਡ ਵਰਕ ਕੀਤਾ ਹੈ, ਉਹ ਵੀ ਬਿਲਕੁਲ ਹੀ ਯੂਨੀਕ ਤੇ ਡਿਫਰੈਂਟ ਸਟਾਈਲ ਨਾਲ। ਆਹ ਸਾਰੇ ਬਾਜੂ ਹੈ ਭਾਜੀ ਇਹਦੇ ਹੈਵੀ, ਤੇ ਨਾਲ ਆਏਗਾ ਦੁਪੱਟਾ ਇਹਦਾ।
ਠੀਕ ਹੈ ਜੀ।
ਆਹ ਦੇਖੋ, ਦੁਪੱਟੇ ਤੇ ਵੀ ਫੋਰ ਸਾਈਡਡ ਕੱਟ ਵਰਕ ਦੇ ਨਾਲ ਨਾਲ ਚਾਰੇ ਕੋਨੇ ਬਣੇ ਹੈ। ਕਲਰ ਤੁਹਾਡੇ ਸਾਹਮਣੇ ਪੇਸ਼ ਕੀਤੇ ਹੋਏ ਹੈ, ਚਾਰ ਕਲਰ ਭਾਜੀ।
ਚਾਰ ਕਲਰ ਭਾਜੀ।
ਤੇ ਰੇਟ ਪਤਾ ਕੀ ਆ ਭਾਜੀ?
ਕੀ ਰੇਟ ਹੈ ਜੀ?
ਦਸ ਹਜ਼ਾਰ ਛੇ ਸੌ ਵਾਲਾ ਸੂਟ ਹੈ ਇਹ, ਜਿਹੜਾ ਆਪਣੇ ਕੋਲ ਮਿਲਣ ਜਾ ਰਿਹਾ ਸਿਰਫ ਤਰਵੰਜਾ ਸੌ ਦੀ ਰੇਂਜ 'ਚ।
ਪੰਜਾਹ ਆਫ ਤੇ।
ਤੇ ਇੱਕ ਗੱਲ ਹੋਰ ਕਹਾਂ ਭਾਜੀ, ਜਿਹੜਾ ਸਾਡੀ ਵੀਡੀਓ ਨੂੰ ਸਕਰੀਨਸ਼ਾਟ ਲਾਊਗਾ, ਸ਼ੇਅਰ ਕਰੂਗਾ, ਹਰ ਮੰਗਲਵਾਰ ਦੀ ਮੰਗਲਵਾਰ ਆਪਾਂ ਕੱਢੀ ਦੇ ਗਿਫਟ।
ਹਾਂਜੀ। ਅੱਛਾ, ਉਹਨਾਂ ਨੂੰ ਗਿਫਟ ਵੀ ਦੋਗੇ?
ਬਿਲਕੁਲ ਜੀ। ਜੀ ਪੂਰਾ ਹੈਵੀ ਤੇ ਸੋਹਣਾ ਦਾਜਵਰੀ ਵਾਲਾ ਸੂਟ ਆ ਚੁੱਕਿਆ ਮੇਰੇ ਕੋਲੇ ਜਰਕਨ ਵਰਕ ਦੇ ਵਿੱਚ। ਲਓ ਹੁਣ ਦੇਖੋ ਤੁਸੀਂ ਸੂਟ ਦੀ ਕਢਾਈ। ਆਹ ਦੇਖੋ ਜੀ, ਆ ਬਾਰਡਰ ਤੇ ਵਰਕ ਕੀਤਾ ਹੋਇਆ ਸਾਰਾ ਜਰਕਨ ਦਾ ਤੇ ਦਬਕੇ ਦਾ ਤੇ ਪਿੱਟਾ ਦਾ ਕੰਮ ਕੀਤਾ ਹੈ। ਨਾਲ ਆ ਦੇਖੋ ਕੱਟ ਦਾਣਾ ਯੂਜ਼ ਕੀਤਾ ਹੋਇਆ, ਉੱਪਰ ਤੱਕ ਲਾਈਨਸ ਜਾਂਦੀਆਂ ਤੇ ਦੁਪੱਟੇ ਦੀ ਗੱਲ ਕਰ ਲਈਏ ਵੀਰੇ, ਆ ਦੇਖੋ, ਆ ਇਹਦਾ ਦੁਪੱਟਾ ਹੈ ਸਾਰੇ ਦਾ ਸਾਰਾ। ਆ ਦੁਪੱਟੇ ਤੇ ਫੋਰ ਸਾਈਡਡ ਤੇ ਕੰਮ ਕੀਤਾ ਹੋਇਆ, ਵਿਚਾਲੇ ਲਾਈਨਸ ਜਾਂਦੀਆਂ ਔਰ ਰੇਟ ਇਹਦਾ ਕੋਈ ਬਾਰਾਂ ਤੇਰਾਂ ਹਜ਼ਾਰ ਦੀ ਰੇਂਜ 'ਚ ਨਹੀਂ ਹੈਗਾ ਇਹ। ਇਹ ਤੁਹਾਨੂੰ ਮੇਰੇ ਕੋਲੇ ਮਿਲਣਾ ਸਿਰਫ ਪੈਂਹਠ ਸੌ, ਪੈਂਹਠ ਸੌ ਦੀ ਰੇਂਜ 'ਚ। ਐਨੇ ਹੈਵੀ ਦਾਜ ਵਰੀ ਵਾਲੇ ਸੂਟ ਪਾਰਟੀ ਵੇਅਰ ਨਵੇਂ ਨਵੇਂ ਕੱਪੜਿਆਂ ਤੇ ਮਿਲਨੇ ਆ ਤਾਂ ਸਿਰਫ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ ਵਾਲੇ ਜੀ। ਬਹੁਤ ਹੀ ਸੋਹਣਾ ਤੇ ਪਿਆਰਾ ਵਰਕ ਦੇਖ ਰਹੇ ਹੋ ਤੁਸੀਂ, ਹੈਂਡ ਵਰਕ ਵਾਲਾ ਇਹ ਸੂਟ ਹੈ। ਦਾਜਵਰੀ ਵਾਲੇ ਸੂਟ, ਰੂਟੀਨ ਵੇਅਰ ਸੂਟਾਂ ਨਾਲੋਂ ਹਟ ਕੇ ਦਾਜਵਰੀ ਵਾਲੇ ਸੂਟ ਦਿਖਾ ਰਹੇ ਹਾਂ ਅੱਜ ਆਪਾਂ, ਜਿਨ੍ਹਾਂ ਵਿੱਚ ਤੁਹਾਨੂੰ ਦੁਪੱਟੇ ਵੀ ਹੈਵੀ ਮਿਲਣਗੇ। ਆ ਦੇਖੋ, ਆ ਚਨੌਨ ਦਾ ਦੁਪੱਟਾ ਹੈ ਨਾਲ। ਬਾਰਾਂ ਤੇਰਾਂ ਹਜ਼ਾਰ ਦੀ ਰੇਂਜ ਤੋਂ ਘੱਟ ਸੂਟ ਨਹੀਂ ਹੈਗਾ ਬਾਜ਼ਾਰ ਦੇ ਵਿੱਚ। ਔਰ ਇਹਦੇ ਵਿੱਚ ਕਲਰ ਕੰਬੀਨੇਸ਼ਨ ਵੀ ਤੁਹਾਨੂੰ ਮਿਲਣਗੇ, ਅਲੱਗ-ਅਲੱਗ ਮਿਲਣਗੇ ਕਲਰ ਇਹਦੇ। ਆਹ ਦੇਖੋ, ਜਿੱਦਾਂ ਮੇਰੇ ਕੋਲ ਇਸ ਟਾਈਮ ਦੋ ਕਲਰ ਤਿਆਰ ਹੈ, ਪਿਸਤਾ ਤੇ ਗਾਜਰੀ। ਬਿਲਕੁਲ ਨਵੀਂ ਵੈਰਾਈਟੀ ਮੇਰੇ ਕੋਲੇ ਆਈ ਹੈ। ਸਵੇਰ ਸਵੇਰ ਦਾ ਟਾਈਮ ਹੈ, ਡਿਜ਼ਾਈਨਿੰਗ ਆਪਾਂ ਦਿਖਾ ਰਹੇ ਹਾਂ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ ਤੇ ਪੰਜਾਹ ਪਰਸੈਂਟ ਆਫ ਦੇ ਮੇਲੇ ਵਿੱਚ।